ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਭੈਣ ਦੀ ਪ੍ਰੋਮੋਸ਼ਨ ਦੇਖਦੇ ਆ ਕਿ ਉਹ ਪ੍ਰੋਮੋਟ ਕੀ ਕਰ ਰਹੀ ਹੈ ਵੀਡੀਓ ਵਾਲੇ ਉਹਦੇ ਵਿੱਚ ਉਹਨੇ ਬਾਈ ਫਰਟ ਸੁਲਵੈਨ ਦੱਸ ਕੇ ਉਹਦੇ ਆਵਾਜ਼ ਤੇ ਬਾਈ ਫਰਟ ਦਿਆ ਹੋਰ ਸਭ ਤੋਂ ਪਹਿਲੀ ਗੱਲ ਆ ਇਸ ਪੈਨ ਦੀ ਤੁਹਾਨੂੰ ਪਤਾ ਤਾਂ ਲੱਗ ਗਿਆ ਕਿ ਇਹ ਕੀ ਬੋਲ ਰਹੀ ਆ ਇਹਦਾ ਮੇਰਾ ਇਹ ਰੋਲਾ ਸੀਗਾ ਹੁਣ ਇਹ ਵੀ ਸੁਣਦੇ ਆ ਤੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਪੈਸੇ ਸिखਾਏਗਾ ਤੂੰ ਪਹਿਲੇ ਤਾਂ ਆਪਣੀ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਉ ਕਿ ਤਾਡੀ ਪੜ੍ਹਾਈ ਲਖਾਈ ਕਿੰਨੇ ਦਾ ਫੱਕ ਦਿਸ ਇਜ਼ ਨੋਟ ਕਾਲਿੰਗ ਟੂ ਸਿੰਗ ਫੱਕ ਦਿਸ ਇਜ਼ ਨੋਟ ਕਾਲਿੰਗ ਟੂ ਸਿੰਗ ਫੱਕ ਦਿਸ ਇਜ਼ ਨੋਟ ਕਾਲਿੰਗ ਟੂ ਸਿੰਗ ਫੱਕ ਦਿਸ ਇਜ਼ ਨੋਟ ਕਾਲਿੰਗ ਟੂ ਹਾਂਜੀ ਇਹ ਪੈਣ ਦੀ ਆ ਸਬਦਾਵਲੀ ਆ ਮੇਰਾ ਇਹਦਾ ਰੋਲਾ ਆਈ ਸੀਗਾ ਹੁਣ ਕੁਝ ਲੋਗ ਅੰਮ੍ਰਿਤਪਾਲ ਸਿੰਘ ਜੀ ਮਹਿਰੂ ਦੇ ਸਪੋਰਟ 'ਚ ਆ ਕੁਝ ਇਹਦੇ ਵਰਗੀਆਂ ਦੇ ਜਿੱਦਾਂ ਕਿ ਕੰਚਨ ਜਿਹੜੀ ਵੀ ਆ ਮੈਨੂੰ ਨਹੀਂ ਪਤਾ ਉਹ ਕੌਰ ਆ ਕੀ ਆ ਮੈਨੂੰ ਨਹੀਂ ਪਤਾ ਕੁਝ ਲੋਗ ਕੰਚਨ ਵਰਗੀਆਂ ਦੇ ਜੋ ਜਿੱਦਾਂ ਕਿ ਸਪੋਰਟ 'ਚ ਆ ਹੁਣ ਆ ਪੈਣ ਨੇ ਬੜੀ ਹੀ ਬਤਮੀਜ਼ੀ ਦੇ ਨਾਲ ਨਾ ਮੇਰੇ ਲਈ ਇੱਕ ਸਪੈਸ਼ਲ ਵੀਡੀਓ ਕੱਢੀ ਆ ਹਰ ਉਸ ਵੀਡੀਓ ਦੇ ਵਿੱਚ ਇਹਨੇ ਮੇਰੇ ਪਰਿਵਾਰ ਬਾਰੇ ਮੇਰੇ ਬਾਰੇ ਬਹੁਤ ਕੁਝ ਬੋਲਿਆ ਇਹਨੂੰ ਮੇਰੇ ਜੱਥੇਦਾਰਾਂ ਦਾ ਵੀ ਚਾਹੀਦਾ ਸੀਗਾ ਕਿ ਭਈ ਮੈਂ ਕਿਹੜੇ ਜੱਥੇਬੰਦੀਆਂ ਤੋਂ ਆ ਤਾਂ ਭਈ ਮੈਂ ਸਾਰਾ ਕੁਝ ਆਪ ਜੀ ਤੱਕ ਨੈਨਸੀ ਭੈਣ ਜੀ ਤੁਹਾਡੇ ਤੱਕ ਮੈਂ ਪਹੁੰਚਾਇਆ ਮੇਰੇ ਜੱਥੇਦਾਰਾਂ ਨੇ ਤੁਹਾਡੇ ਤੋਂ ਕੁ ਸਵਾਲ ਪੁੱਛੇ ਮੇਰੇ ਡਾਈਵੋਰਸ ਦਾ ਕਾਰਨ ਵੀ ਦੱਸਿਆ ਉਸ ਤੋਂ ਬਾਅਦ ਤੁਹਾਡੀ ਵੀਡੀਓ ਨਹੀਂ ਆਈ ਕੀ ਸਮਝਾਂ ਮੈਂ ਹਰ ਸਭ ਤੋਂ ਵੱਡੀ ਗੱਲ ਹੈਸ਼ਟੈਗ ਪਾਪਾ ਕੇ ਤੁਸੀਂ ਬਹੁਤ ਕੁਝ ਲਿਖਿਆ ਇੱਕ ਨਿਹੰਗ ਸਿੰਘੜੀ ਨੂੰ ਉਹਦੇ ਬਾਣੇ ਨੂੰ ਤੁਸੀਂ ਟਾਰਗੇਟ ਕਰ ਰਹੇ ਆ ਤੁਸੀਂ ਦੱਸ ਰਹੇ ਆ ਕਿ ਮੈਂ ਕ੍ਰਿਸਚੀਅਨ ਆ ਤਾਨੂੰ ਪਹਿਲਾ ਤੂੰ ਹੀ ਮੁਸਲਮਾਨ ਧਰਮ ਨਾਲ ਬੜੀ ਪ੍ਰੋਬਲਮ ਹੈ ਤੁਹਾਡੀ ਸ਼ਬਦਾਵਲੀ 'ਚ ਬੜੀ ਪ੍ਰੋਬਲਮ ਹੈ ਸਭ ਤੋਂ ਵੱਡੀ ਗੱਲ ਇਹ ਆ ਭਾਵੇਂ ਉਹ 크ਿਸਚੀਅਨ ਹੋ ਭਾਵੇਂ ਹਿੰਦੂ ਹੋ ਭਾਵੇਂ ਉਹ ਮੁਸਲਮਾਨ ਹੋ ਚਾਰੇ ਧਰਮ ਦਾ ਸਤਕਾਰ ਸਾਡੇ ਸਿੱਖ ਧਰਮ 'ਚ ਲਿਖਿਆ ਤੁਸੀਂ ਤਾਂ ਸਿੱਖ ਹੈ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ ਮੈਂ ਮੇਰਾ ਸਿਰਫ ਇੰਨਾ ਕ ਸਵਾਲ ਆ ਭੈਣ ਜੀ ਜਿਹੜੇ ਜਿਹੜੇ ਤੁਸੀਂ ਮੇਰੇ ਉੱਪਰ ਬਲੇਮ ਲਾਇਆ ਨਾ ਮੈਂ ਅਜੇ ਤੱਕ ਤੈਨੂੰ ਭੈਣ ਹੀ ਕਿਹਾ ਹੋਰ ਅੱਗੇ ਵੀ ਤੈਨੂੰ ਭੈਣ ਹੀ ਕਹਿਣਾ ਹੈ ਕਿਉਂਕਿ ਮੈਂ ਇੱਕ ਇੱਕ ਸਿੰਘਣੀ ਆ ਤੇ ਮੇਰੀ ਭੈਣ ਮੇਰੀ ਬੇਟੀ ਮੈਨੂੰ ਤਾਂ ਤੂੰ ਮੈਨੂੰ ਤੂੰ ਜਵਾਬ ਦੇਣਾ ਹੈ ਤੇ ਬਈ ਤੂੰ ਕਹਿਣ ਦੀ ਹੈ ਕਿ ਮੈਂ ਮੂੰਹ ਦੇ ਵਿੱਚ